ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਜੋੜਾਂਗੇ ਪੰਜਾਬ ਦੇ ਅਮੀਰ ਵਿਰਸੇ ਦੇ ਨਾਲ, ਜਿੱਦਾਂ ਕਿ ਇਹ ਗੱਡਾ ਇਹ 1890 ਦਾ ਬਣਿਆ ਹੋਇਆ ਹੈ। ਸੋ ਕੱਲਾ ਇਹ ਗੱਡਾ ਨਹੀਂ, ਅੱਜ ਤੁਹਾਨੂੰ ਲੈ ਕੇ ਆਇਆ ਰਵਾਇਤੀ ਅਜਾਇਬ ਘਰ ਬਸੀ ਪਠਾਣਾ ਵਿਖੇ। ਸੋ ਇਹ ਪਿੰਡ ਹੈ ਜੜਖੇਲਾ ਖੇੜੀ ਤੇ ਇੱਥੇ ਬਣਿਆ ਹੋਇਆ ਹੈ ਰਵਾਇਤੀ ਅਜਾਇਬ ਘਰ, ਜਿੱਥੇ ਤੁਹਾਨੂੰ 500 ਸਾਲ ਤੋਂ ਲੈ ਕੇ 1000 ਸਾਲ ਤੱਕ ਦੀਆਂ ਪੁਰਾਣੀਆਂ ਚੀਜ਼ਾਂ ਮਿਲਣਗੀਆਂ। ਲਓ ਜੀ, ਸੋ ਦੇਖ ਸਕਦੇ ਹੋ ਤੁਸੀਂ, ਜਿਵੇਂ ਰੱਥ ਹੈ, ਇਹ ਜਿੰਨਾ ਵੀ ਇੱਥੇ ਸਮਾਨ ਪਿਆ ਹੈ, ਇਹ ਮਹੀਨਿਆਂ ਵਿੱਚ ਨਹੀਂ, ਸਾਲਾਂ ਵਿੱਚ ਨਹੀਂ, ਇਹ ਸਦੀਆਂ ਵਿੱਚ ਪੁਰਾਣਾ ਹੈ। ਕਿੰਨੀਆਂ ਹੀ ਪੁਰਾਣੀਆਂ ਸਦੀਆਂ ਦੀ ਅੱਜ ਤੁਹਾਨੂੰ ਯਾਦ ਦਿਲਾਵਾਂਗੇ। ਸੋ ਇਹ ਆ ਗਿਆ ਆਪਣਾ ਰਿਵਾਇਤੀ ਅਜਾਇਬ ਘਰ। ਲਗਭਗ 70,000 ਪੁਰਾਣੀਆਂ ਚੀਜ਼ਾਂ ਪਈਆਂ ਇੱਥੇ। ਆਈਟਮਾਂ ਦੀ ਗਿਣਤੀ 70,000 ਹੈ, ਜੋ ਕਿ 500 ਸਾਲ ਤੋਂ ਲੈ ਕੇ 1000 ਸਾਲ ਤੱਕ ਪੁਰਾਣੀਆਂ ਨੇ, ਮੁਗਲ ਕਾਲ ਤੋਂ ਵੀ ਪਹਿਲਾਂ ਦੀਆਂ ਵੀ। ਸੋ ਆਪਾਂ ਮਿਲਾਂਗੇ ਬਾਈ ਜੀ ਹੁਣਾਂ ਨੂੰ, ਜਿਨ੍ਹਾਂ ਨੇ ਇੰਨਾ ਸਮਾਨ ਇਕੱਠਾ ਕਰਿਆ, ਤੇ ਅੱਜ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸੋ ਗੱਲ ਕਰਦੇ ਹਾਂ ਸਤਨਾਮ ਸਿੰਘ ਜੀ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਵਧੀਆ ਹੋ ਜੀ?
ਹਾਂ, ਠੀਕ ਹੈ ਸਰ।
ਸੋ ਇਹ ਹੈ ਜੀ ਸਤਨਾਮ ਸਿੰਘ ਜੀ puadhi jatt, ਤੇ ਇਹਨਾਂ ਦਾ ਸ਼ੌਂਕ ਬਹੁਤ ਹੀ ਅਵੱਲਾ ਹੈ। ਇਹ ਐਂਟੀਕ ਇਕੱਠਾ ਕਰਦੇ ਆ, ਪੁਰਾਣਾ ਸਮਾਨ, ਜਿੰਨਾ ਵੀ ਪੁਰਾਣਾ ਸਮਾਨ ਹੈ, ਪੰਜਾਬ ਦੇ ਵਿਰਸੇ ਨਾਲ ਜਿਹੜਾ ਜੁੜਿਆ ਉਹ ਸਾਰਾ ਸਮਾਨ ਇਕੱਠਾ ਕਰਦੇ ਆ, ਜਿੱਥੋਂ ਮਰਜ਼ੀ ਮਿਲੇ, ਜਿੰਨਾ ਦਾ ਮਰਜ਼ੀ ਮਿਲੇ। ਚਲੋ, ਇਹ ਗੱਲ ਇੱਕ ਵੱਖਰੀ ਹੈ। ਸੋ ਸਤਨਾਮ ਸਿੰਘ ਜੀ, ਮੈਨੂੰ ਦੱਸੋ ਵੀ ਤੁਹਾਡੀ ਇਹ ਜਰਨੀ, ਇਹ ਸਫ਼ਰ ਸ਼ੁਰੂ ਕਦੋਂ ਹੋਇਆ ਸੀਗਾ, ਕਿੱਥੋਂ ਤੁਹਾਨੂੰ ਇਹ ਚਿਣਗ ਲੱਗੀ?
ਇਹ ਨਾ ਜੀ, ਮੈਂ ਆਪਣੇ ਨਾਨਕਿਆਂ ਪੜ੍ਹਿਆ ਪੰਜ ਸੱਤ ਕੁ ਜਮਾਤਾਂ।
ਠੀਕ ਹੈ ਜੀ, ਕਿਹੜਾ ਪਿੰਡ ਹੈ?
ਉੱਥੇ ਕੁੰਬੜਾ ਪਿੰਡ ਹੈ ਜੀ, 68 ਸੈਕਟਰ।
ਠੀਕ ਹੈ।
ਉੱਥੇ ਤੇ ਮੈਨੂੰ ਅਸਲ 'ਚ ਸ਼ੌਂਕ ਪਿਆ, ਉੱਥੇ ਸਮਾਨ ਬਹੁਤ ਤਾ।
ਠੀਕ ਹੈ।
ਜਦ ਇਹ ਮੋਹਾਲੀ ਚੰਡੀਗੜ੍ਹ ਬਣਿਆ, ਘਰੇ ਵੀ ਉਹ ਜਿਹੜੇ ਪੰਜ ਸੱਤ ਪਿੰਡ ਦੇ ਗਰਾਉਂ ਕਹੇ ਕਰੇ ਤੇ ਅੱਗੇ ਤਾਂ, ਉਹਨਾਂ ਬਹੁਤ ਸਮਾਨ ਤਾ।
ਠੀਕ ਹੈ ਜੀ।
ਕਿਉਂਕਿ ਇੱਕ ਪੁਆਧ ਦਾ ਧੁਰਾ ਤਾ। ਗੱਡੇ ਤਾਂ ਉੱਥੇ ਹਰ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਤੇ, ਹਰ ਪਿੱਤਲ ਦੇ ਭਾਂਡਿਆਂ ਦਾ ਕੋਈ ਹਿਸਾਬ ਨਹੀਂ, ਮਿੱਟੀ ਦੀਆਂ ਕੋਠੀਆਂ, ਭੜੋਲੇ, ਹਰ ਇੱਕ ਚੀਜ਼, ਕੂਏ ਚੱਲਦੇ।
ਠੀਕ ਹੈ।
ਵੀ ਬਹੁਤ ਕੰਮ ਕੰਮ ਦੀਆਂ ਚੀਜ਼ਾਂ ਉੱਥੇ ਤੇ ਦੇਖ ਕੇ ਮੈਨੂੰ ਪਿਆ ਵੀ ਮੈਂ ਇਕੱਠਾ ਕਰੂੰਗਾ, ਉੱਥੇ ਖਤਮ ਹੋ ਗਿਆ, ਫਿਰ ਆਪਾਂ ਨੇ ਇਕੱਠਾ ਕਰਨਾ ਸ਼ੁਰੂ ਕਰਤਾ ਤਾ।
ਬਿਲਕੁਲ ਜੀ, ਬਿਲਕੁਲ।
ਹਾਂ ਜੀ।
ਫਿਰ ਤਾਂ ਤੁਹਾਡਾ ਜਿਹੜੀ ਪੁਆਧੀ ਭਾਸ਼ਾ ਹੈ, ਉਹਦੇ ਨਾਲ ਵੀ ਕਾਫੀ ਲਗਾਅ ਹੋਣਾ।
ਬੜਾ, ਮੈਂ ਸਾਰੀ ਬੋਲ ਰਿਹਾ ਪੁਆਧੀ।
ਅੱਛਾ।
ਹਾਂ ਜੀ।
ਕਿਆ ਬਾਤ ਹੈ।
ਇਹ ਹੁਣ ਉੱਧਰ ਤੇ ਆਵਾਂ ਮੇਰੇ ਪਾਸ, ਉਨਕੇ ਸਾਰੀ ਉਹੀ ਬਾਤ ਕਰਾਂ ਪੁਆਧ ਮੈਂ।
ਕਿਆ ਬਾਤ ਹੈ ਜੀ।
ਹਾਂ ਜੀ।
ਸੋ ਪੁਆਧੀ ਦੀ ਵੀ ਇੱਕ ਅਲੱਗ ਜੰਗ ਚੱਲ ਰਹੀ ਹੈ।
ਹਾਂ ਜੀ ਹਾਂ, ਪੁਆਧੀ ਤਾਂ ਇੱਕ ਵਾਰੀ ਤਾਂ ਜਮਾਂ ਹੀ ਖਤਮ ਕਰ ਦਿੱਤੀ ਤੀ। ਉਹ ਤਾਂ ਹੁਣ ਮਾੜੀ ਜਿਹੀ ਇੱਕ ਬਸ ਦੁਬਾਰੇ ਸ਼ੁਰੂ ਹੋ ਗਈ, ਪਰ ਦੁਬਾਰੇ ਫੇਰ ਚੱਲ ਪਿਆ।
ਪੁਆਧੀ ਗਾਣ ਸ਼ੁਰੂ ਹੋ ਰਿਹਾ ਦੁਬਾਰਾ।
ਐਡੇ ਐਡੇ ਭਗਤ ਹੋਏ, ਆਸਾਰਾਮ ਵੈਦ ਬਣ ਗਏ, ਨੱਥੇ ਵਰਗੇ ਵੀ, ਤਾਂ ਬਈ ਦਾਤੇ ਦੀ ਕਿਰਪਾ ਕੇ ਚੜ੍ਹਨਾ ਹੀ ਤਾਂ ਦੁਬਾਰੇ ਚੜ੍ਹ ਗਿਆ ਫੇਰ।
ਕਿਆ ਬਾਤ ਹੈ।
ਹਾਂ ਜੀ ਹਾਂ।
ਸੋ ਇਹ ਹੈ ਸਤਨਾਮ ਸਿੰਘ ਜੀ puadhi jatt, ਪਿੰਡ ਜਰਖੇਲਾ ਖੇੜੀ, ਬਸੀ ਪਠਾਣਾ ਸ਼ਹਿਰ ਦੇ ਬਿਲਕੁਲ ਨਾਲ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਸੋ ਇਹਨਾਂ ਨਾਲ ਹੋਰ ਵੀ ਗੱਲਾਂ ਕਰਾਂਗੇ। ਅੱਜ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਿਰਫ ਜਾਣ ਪਛਾਣ ਕਰੇ, ਠੀਕ ਹੈ।